ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਦੁਆ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਦਾ ਮੌਸਮ ਬਹੁਤ ਗਰਮ ਸੀ ਵੀਰੋ। ਪਰਸੋਂ ਤਾਂ ਮੀਂਹ ਪੈ ਗਿਆ ਸੀਗਾ ਤੇ ਅੱਜ ਤਾਂ ਬਹੁਤ ਬੁਰਾ ਹਾਲ ਆ, ਬਹੁਤ ਗਰਮੀ ਹੈ ਬਾਹਰ। ਬੈਠੇ ਫੋਨ ਆ ਗਿਆ ਬਜ਼ੁਰਗਾਂ ਦਾ, ਕਹਿੰਦੇ ਆਜੋ ਦੋ ਘੜੀ ਬੈਠਦੇ ਹਾਂ। ਗਰਾਊਂਡ ਦੇ ਵਿੱਚ ਬਜ਼ੁਰਗ ਬੈਠੇ ਨੇ, ਉਹਨਾਂ ਦੀਆਂ ਗੱਲਾਂ ਸੁਣਦੇ ਹਾਂ ਕੀ ਕਹਿੰਦੇ ਨੇ। ਤੁਹਾਨੂੰ ਵੀ ਮਿਲਾਉਂਦੇ ਹਾਂ ਜੀ। ਬਹੁਤ ਸੋਹਣੀਆਂ ਗੱਲਾਂ ਕਰਦੇ ਨੇ, ਪੁਰਾਣੀਆਂ ਕਹਾਵਤਾਂ ਵਗੈਰਾ ਸੁਣਾਉਂਦੇ ਨੇ। ਚਲੋ ਉਹਨਾਂ ਦੀਆਂ ਗੱਲਾਂ ਸੁਣਦੇ ਹਾਂ ਚੱਲ ਕੇ ਜੀ। ਆਓ ਚੱਲੀਏ। ਹਾਂ, ਚਾਚਾ ਜੀ ਆ ਗਏ ਨੇ ਜੀ, ਇਹ ਵੀ ਗੇੜਾ ਕੱਢਣ। ਹੋਰ ਦੋਸਤੋ, ਠੀਕ ਹੋ ਤੁਸੀਂ?
ਹੂੰ, ਠੀਕ ਆ ਬਸ।
ਦੇਖੋ, ਕੱਲ ਮੈਂ ਤੁਹਾਨੂੰ ਕਿਹਾ ਸੀ ਬਾਰਿਸ਼ ਹੋ ਗਈ, ਮੌਸਮ ਠੰਡਾ ਹੋ ਗਿਆ, ਤੇ ਅੱਜ ਦਾ ਮੌਸਮ ਜੀ ਬਹੁਤ ਬੇਕਾਰ ਹੈ।
ਹਾਂ। ਹੂੰ।
ਹੁਮਸ ਵਾਲਾ ਦਿਨ, ਇੰਨੀ ਗਰਮੀ ਆ ਪੁੱਛੋ ਨਾ ਤੁਸੀਂ। ਗਰਮੀ 'ਚ ਬੈਠੇ ਆ,
ਹੂੰ। ਆਪਣੀ ਮਾੜੀ ਆਪਣੀ ਗੱਡੀ ਦਾ ਸ਼ੀਸ਼ਾ ਤੋੜ ਗਿਆ ਕੋਈ।
ਬਹੁਤ ਜ਼ਿਆਦਾ ਗਰਮੀ ਹੋ ਗਈ ਹੈ ਜੀ। ਕਿਹੜੀ ਗੱਡੀ ਦਾ?
ਕੋਈ ਹੋਰ ਕੋਈ ਪਾਲੀ ਕੇ ਪਲਾਟ, ਖਾਲੀ ਕੇ ਪਲਾਟ।
ਲੈ ਆ ਚਾਚਾ ਜੀ ਦੀ ਗੱਡੀ ਦਾ ਕੋਈ ਸ਼ੀਸ਼ਾ ਤੋੜ ਗਿਆ ਜੀ। ਦੱਸੋ, ਪਲਾਟ 'ਚ ਬਾਹਰ ਖੜੀ ਸੀ ਗੱਡੀ ਜੀ, ਇਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜ ਗਿਆ। ਕੋਈ ਗਲਤ ਗੱਲ ਹੈ ਜੀ ਇਹ ਤਾਂ, ਇਹ ਗੱਲ ਤਾਂ ਮਾੜੀ ਆ।
ਯਾਰ, ਕੋਈ ਮੰਨਦਾ ਨਹੀਂ।
ਕੀ ਕਹਿੰਦੇ?
ਕੋਈ ਨਹੀਂ ਮੰਨਿਆ।
ਤੇ ਮੰਨਿਆ ਉੱਥੇ ਕੈਮਰਾ ਕੂਮਰਾ ਨਹੀਂ ਲੱਗਿਆ ਹੈਗਾ?
ਨਹੀਂ।
ਹਾਂ,
ਤੋੜਿਆ ਤਾਂ ਤੁਸੀਂ ਫਿਰ ਮੈਨੂੰ ਸ਼ੱਕ ਪੂਰੀ।
ਉਹ ਨਹੀਂ ਨਹੀਂ ਚਾਚਾ ਜੀ, ਨੋ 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 ਨੋ, ਏਦਾਂ ਨਹੀਂ, ਕਿਸੇ ਨੂੰ ਆਪਾਂ ਬਿਨਾਂ ਦੇਖੇ ਤੋਂ ਨਹੀਂ ਕਹਿਣਾ ਹੈਗਾ ਨਾ।
ਨਹੀਂ, ਆਪਾਂ ਪੱਕਾ।
ਕੋਈ ਸ਼ਰਾਰਤ ਕਰ ਗਿਆ ਹੋਣਾ, ਨਾ ਨਾ, ਏਦਾਂ ਨਹੀਂ ਆਪਾਂ ਨਹੀਂ ਕਹਿਣਾ ਕੁਛ ਵੀ।
ਸ਼ੀਸ਼ਾ ਪੂਰਾ ਟੁੱਟਿਆ ਯਾਰ, ਉੱਥੇ ਤਾਂ ਮਿੱਟੀ ਪਈ ਆ, ਟਰੈਕਟਰ ਤੋਂ ਕੱਢ ਕੇ ਨਾ ਖਾਲੀ ਕਰਕੇ ਕਹਿੰਦਾ ਮੈਂ ਉੱਥੇ ਸੁੱਟ ਕੇ ਗਿਆ।
ਇਹ ਚਾਚਾ ਜੀ ਦੀ ਗੱਡੀ ਦਾ ਕੋਈ ਨੁਕਸਾਨ ਕਰ ਗਿਆ ਜੀ, ਕਹਿੰਦੇ ਸ਼ੀਸ਼ਾ ਤੋੜ ਗਿਆ, ਕਿਸੇ ਭਈਏ ਨੇ ਤੋੜਤਾ। ਮੈਂ ਕਿਹਾ ਬਿਨਾਂ ਦੇਖੇ ਤੋਂ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਹੈਗੇ, ਏਦਾਂ ਨਹੀਂ ਕਹਿਣਾ ਹੈਗਾ ਆਪਾਂ।
ਬੁਲਾਇਆ ਸੀ ਬਿੱਲੂ ਨੂੰ, ਬਈ ਭਈਏ ਨੂੰ ਮੈਂ ਕਿਹਾ ਤੂੰ ਇੱਥੇ ਪਿਸ਼ਾਬ ਨਹੀਂ ਸੀ ਕਰਦਾ ਦਸ ਵਜੇ ਖੜਾ।
ਨਹੀਂ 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 ਨਹੀਂ, ਉਹ ਚਲੋ ਵਾਸ਼ਰੂਮ ਗਿਆ ਹੋਣਾ ਅਲੱਗ ਗੱਲ ਆ, ਪਰ ਉਹ
ਫਿਰ ਮੈਂ ਉਹਨਾਂ ਦੀਆਂ ਲੱਕੜੀਆਂ ਪਈਆਂ, ਮੈਂ ਕਿਹਾ ਚੱਲ ਲੱਕੜੀਆਂ ਲੁਕੜੀਆਂ ਚੱਕਣ ਆਇਆ ਨਾ ਦੇਖਿਆ ਤਾਂ ਉੱਥੇ ਬਾਥਰੂਮ ਕਰੇ।
ਨਹੀਂ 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 ਏਦਾਂ ਦੀ ਗੱਲ ਨਹੀਂ ਹੋ ਸਕਦੀ ਹੈਗੀ। ਨੋ ਨੋ, ਇਹ ਗੱਲ ਨਹੀਂ ਕਹਿਣੀ ਹੈਗੀ ਆਪਾਂ।
ਆਪਾਂ ਉਹਨਾਂ ਨੂੰ ਥੋੜ੍ਹੀ ਕਹਿੰਦੇ, ਇੱਕ ਗੱਲ ਥੋੜ੍ਹੀ ਨਾ ਕਰਦੇ।
ਨਾ ਨਾ ਨਾ, ਉਹ ਚੱਕਰ ਹੀ ਨਹੀਂ ਕੋਈ। ਹੋਰ ਚਾਚਾ ਜੀ ਸੁਣਾਓ ਕੋਈ ਗੱਲਬਾਤ?
ਗੱਲਬਾਤ ਠੀਕ ਆ ਹੋਰ।
ਠੀਕ ਹੈ ਜੀ। ਮੌਸਮ ਜੀ ਦੇਖੋ ਜੀ, ਬੈਠੇ ਆ ਜੀ ਗਰਮੀ ਦੇ ਵਿੱਚ।
ਠੀਕ ਆ। ਤੈਨੂੰ ਦੱਸੀ ਤਾਂ ਸੀ ਕੱਲ੍ਹ ਗੱਲ
ਹੂੰ ਹੂੰ।
ਬਈ ਮੈਂ ਦਰਵੇਸ਼ ਆਦਮੀ ਆ।
ਅੱਛਾ, ਸਾਧ ਸੀਗਾ ਕੋਈ ਲੰਘਿਆ ਜਾਂਦਾ ਸੀਗਾ।
ਹਾਂ, ਮੱਕੀ ਦੇ ਕੋਲ ਦੀ ਵੱਟ ਬੱਟੇ ਵੱਟ ਸਾਹ ਦਾ ਉਹ ਜੱਟ ਆਇਆ, ਉਹ ਮੱਕੀ ਦੀ ਰਾਖੀ ਜਾਂ ਪਾਣੀ ਲਾਉਂਦਾ ਹੋਊ ਜਾਂ ਕੁਝ।
ਅੱਛਾ ਜੀ। ਮੱਕੀ ਦੇ ਕੋਲ ਦੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਉਹ ਆ ਕਹਿੰਦਾ, ਓਏ ਕੌਣ ਆ ਤੂੰ?
ਅੱਛਾ ਜੀ।
ਉਹ ਸਾਧ ਕਹਿੰਦਾ, ਪੂਤਨੇ ਸਾਡਾ, ਤੂੰ ਵੱਟਾਂ ਤੋੜੀ ਜਾਂਦਾ।
ਅੱਛਾ।
ਮਹਾਰਾਜ ਕਹਿੰਦਾ, ਮੈਂ ਕਿਹਾ ਵੀ ਚਲੋ ਤੇਰੇ ਉੱਤੋਂ ਦੀ ਘੁੰਮ ਕੇ ਜਾਣਾ ਪਊ, ਆ ਵਿੱਚ ਦੀ ਸਾਹਮਣੇ ਲੰਘ ਜਾਣਾ, ਮੈਂ ਆ ਪਿੰਡ ਜਾਣਾ।
ਅੱਛਾ ਜੀ। ਹੂੰ ਹੂੰ ਹੂੰ।
ਕਹਿੰਦਾ ਤੂੰ ਕੌਣ ਆ? ਕਹਿੰਦਾ ਜੀ ਮੈਂ ਸਾਧ ਹੀ ਹਾਂ।
ਅੱਛਾ ਜੀ।
ਸਾਧ ਕੀ, ਸਾਧ ਕੀ ਹੁੰਦੇ ਆ? ਰੱਬ ਦਾ ਬੰਦਾ ਕਹਿੰਦਾ ਮੈਂ।
ਠੀਕ।
ਸਾਧ ਉਹ ਕੀ ਹੁੰਦੇ?
ਹਾਂਜੀ, ਬਿਲਕੁਲ ਸਾਧ।
ਮਹੰਤ ਆ, ਫਕੀਰ ਆ, ਸਾਧ ਸੰਤ ਆ, ਰੱਬ ਦਾ ਬੰਦਾ।
ਹਾਂਜੀ।
ਕਹਿੰਦਾ ਜੇ ਤੂੰ ਰੱਬ ਦਾ ਬੰਦਾ, ਉੱਥੇ ਖੜਾ ਸੀ ਇੱਕ ਟਾਂਡਾ, ਉਹਦੇ 'ਚ ਸੀਗੀ ਛੱਲੀ।
ਹੂੰ। ਅੱਛਾ। ਅੱਛਾ, ਇੱਕ ਟਾਂਡੇ 'ਚ ਛੱਲੀ ਲੱਗੀ ਹੋਈ ਸੀ।
ਹਾਂ, ਉਹਦੇ ਉੱਤੇ ਦਾਣਾ ਨਿਕਲਿਆ ਹੋਇਆ ਸੀ
ਅੱਛਾ। ਇੱਕ ਦਾਣਾ ਨਿਕਲਿਆ ਸੀਗਾ।
ਉੱਤੇ।
ਅੱਛਾ।
ਕਹਿੰਦਾ ਜੇ ਤੂੰ ਮਹੰਤ ਆ,
ਹੂੰ।
ਜੇ ਤੂੰ ਮਹੰਤ ਆ, ਸਾਧ ਆ,
ਅੱਛਾ ਜੀ।
ਤੂੰ ਆਦਾ ਸੀ ਜਿਹੜਾ ਦਾਣਾ
ਅੱਛਾ, ਜਿਹੜਾ ਉਹ ਮੱਕੀ ਛੱਲੀ 'ਚ ਟਾਂਡੇ 'ਚ ਦਾਣਾ ਲੱਗਿਆ ਤਾਹਾਂ ਨਿਕਲਿਆ ਸੀ।
ਉੱਤੇ ਤਾਂ ਨਿਕਲਿਆ, ਆਹ ਜਿਹੜਾ ਦਾਣਾ ਕੌਣ ਖਾਊਗਾ?
ਅੱਛਾ। ਅੱਛਾ, ਕਹਿੰਦਾ ਦਾਣਾ ਕੌਣ ਖਾਊਗਾ?
ਉਹ ਕਹਿੰਦਾ ਸਵਾਰ ਸਾਹਿਬ, ਇਹ ਗੱਲਾਂ ਬਹੁਤ ਲੰਮੀਆਂ ਚੌੜੀਆਂ ਹੁੰਦੀਆਂ ਨੇ, ਤੁਸੀਂ ਨਾ ਹੀ ਪੁੱਛੋ ਤਾਂ ਚੰਗਾ।
ਹੂੰ। ਅੱਛਾ।
ਨਾ ਫਿਰ ਤੈਨੂੰ, ਫਿਰ ਤੂੰ ਸਾਧ ਕਰਾਂ ਜੇ ਤੈਨੂੰ ਪਤਾ ਨਹੀਂ। ਕਹਿੰਦਾ ਪਤਾ ਨੂੰ ਤਾਂ ਚੱਲ ਮਾੜਾ ਮੋਟਾ ਹੁੰਦਾ ਹੀ ਆ।
ਮਤਲਬ ਉਹਦੀ ਪ੍ਰੀਖਿਆ ਲੈਂਦਾ ਸੀਗਾ।
ਹਾਂ, ਉਹ ਕਹਿੰਦਾ ਗੱਲ ਇਹ ਆ, ਇਹ ਦਾਣਾ ਇੱਥੋਂ ਤਿੰਨ ਕਿਲੋਮੀਟਰ ਤੇ ਪਿੰਡ ਆ ਇੱਕ, ਉੱਥੇ ਇੱਕ ਬੁੜੀ ਰਹਿੰਦੀ ਆ, ਉਹਨੇ ਮੁਰਗੇ ਰੱਖੇ ਹੋਏ ਨੇ।
ਅੱਛਾ ਜੀ। ਹਾਂਜੀ। ਅੱਛਾ।
ਉਹ ਬੁੜੀ ਕੋਲ ਇੱਕ ਚਿੱਟਾ ਮੁਰਗਾ, ਉਹਦੇ ਸਿਰ ਤੇ ਲਾਲ ਕਲਗੀ ਆ, ਇਹ ਦਾਣਾ ਉਹਨੇ ਖਾਣਾ।
ਅੱਛਾ। ਅੱਛਾ।
ਕਹਿੰਦਾ ਲੈ ਉਹ ਤਿੰਨ ਕਿਲੋਮੀਟਰ ਤੋਂ ਮੇਰੇ ਖੇਤ 'ਚ ਦਾਣਾ ਖਾਣਾ ਉਹ।
<chuckles>
ਲੈ ਕਹਿੰਦਾ ਇਹਦਾ ਕੀ ਆ, ਮੈਂ ਖਾ ਲੈਂਦਾ, ਹੁਣੇ ਖਾ ਲੈਂਦਾ।
ਹਾਂ। ਅੱਛਾ।
ਐਂ ਦਾਣਾ ਤੋੜਿਆ,
ਹਾਂ।
ਐ ਮਾਰਿਆ, ਉਹ ਨੱਕ 'ਚ ਵੜ ਗਿਆ, ਮੂੰਹ 'ਚ ਨਹੀਂ ਵੜਿਆ, ਨੱਕ 'ਚ ਵੜ ਗਿਆ।
ਨੱਕ 'ਚ ਵੜ ਗਿਆ। ਹਾਂ।
ਉਦੋਂ ਤਾਂ ਉਹਨੂੰ ਕੋਈ ਖਾਸ ਗੱਲ ਨਹੀਂ ਕੀਤੀ।
ਹੂੰ।
ਦੂਏ ਦਿਨ ਦਾਣਾ, ਹੁਣ ਮੱਕੀ ਦਾ ਦਾਣਾ ਸੀ ਕੱਚਾ, ਪਾਣੀ ਲੱਗਿਆ ਤਾਂ ਨੱਕ ਨੁੱਕ ਲੱਗਿਆ ਤਾਂ ਫੁੱਲ ਗਿਆ, ਉਹਦਾ ਸਾਹ ਬੰਦ ਹੋ ਚੱਲਿਆ।
ਹੂੰ। ਅੱਛਾ। ਹੂੰ।
ਦੋ ਦਿਨ ਲੰਘ ਗਏ, ਘੁੰਮਦਾ ਫਿਰਦਾ ਉਹ ਉਹ ਵੀ ਕਦੀ ਕਿਤੇ ਕਦੀ ਕਿਤੇ। ਉਦੋਂ ਇੰਨੀ ਟੈਕਨੋਲੋਜੀ ਤਾਂ ਹੈ ਨਹੀਂ ਸੀ ਵੀ ਆਪਰੇਸ਼ਨ ਕਰ ਦਈਏ ਜਾਂ ਕੁਛ ਕਰ ਦਈਏ।
ਆ ਜਾਂ ਦਿਖਾ ਦਈਏ ਕਿਸੇ ਨੂੰ, ਪੁਰਾਣਾ ਸਮਾਂ ਸੀ।
ਤੇ ਅਖੀਰ ਫਿਰ ਕਿਸੇ ਨੇ ਦੱਸਿਆ ਵੀ ਆ ਨਾਲ ਦਾ ਪਿੰਡ ਆ, ਉੱਥੇ ਬੁੜੀ ਆ ਇੱਕ, ਉਹਦੇ ਕੋਲੇ ਲੈ ਜਾਓ, ਉਹਨੇ ਮੁਰਗੇ ਰੱਖੇ ਨੇ, ਵੀ ਜੇ ਉਹ ਕਰ ਦੇਵੇ ਤਾਂ ਕਰ ਦੇਵੇ, ਹੋਰ ਤਾਂ ਮੁਸ਼ਕਿਲ ਆ।
ਅੱਛਾ। ਅੱਛਾ। ਅੱਛਾ।
ਤੇ ਨੱਕ ਇੰਨਾ ਸੁੱਜ ਗਿਆ ਤੇ ਦਾਣਾ ਫੁੱਲ ਗਿਆ, ਸਾਹ ਆਉਂਦਾ ਨਹੀਂ, ਬੰਦਾ ਨਾ ਹੁਣ ਮਰਿਆ ਤੇ ਮਰਿਆ, ਗੱਡੇ ਤੇ ਪਾਈ ਲਈ ਜਾਂਦੇ ਆ, ਸਾਹ ਹੀ ਨਹੀਂ ਆਉਂਦਾ।
ਹੂੰ। ਸਾਹ ਨਹੀਂ ਆਉਂਦਾ ਸੀ। ਹਾਂ, ਜਦ ਸਾਹ ਹੀ ਨਹੀਂ, ਜਦ ਸਾਹ ਹੀ ਨਹੀਂ ਆਉਣਾ।
ਇੱਕ ਪਾਸੋਂ ਮਾੜਾ ਮੋਟਾ ਆਉਂਦਾ, ਇੱਕ ਪਾਸੋਂ ਆਉਂਦਾ ਹੀ ਨਹੀਂ।
ਆਉਂਦਾ ਨਹੀਂ।
ਤੇ ਉਹਨੂੰ ਭਾਈ ਗੱਡੇ 'ਚ ਪਾ ਕੇ
ਹੂੰ।
ਲੈ ਗਏ ਉਸ ਪਿੰਡ। ਅੱਗੇ ਉਹ ਬੁੜੀ ਰੋਟੀਆਂ ਲਾਹੁੰਦੀ ਆ,
ਅੱਛਾ ਜੀ।
ਉਹਨੇ ਕਹਿੰਦਾ ਮਾਤਾ ਆਓ ਭਾਈ ਆ, ਮਾਤਾ ਅਸੀਂ ਆਹ ਕੰਮ ਆਏ, ਬਹਿ ਜਾਓ ਭਾਈ। ਕਹਿੰਦੀ ਰੋਟੀਆਂ ਅੱਗੋਂ ਰਹਿੰਦੀਆਂ ਮੇਰੀਆਂ, ਮੈਂ ਲਾ ਕੇ ਫਿਰ ਦੇਖਦੀ।
ਹੂੰ ਹੂੰ। ਫਿਰ ਦੇਖ ਲੈਂਦੇ ਹਾਂ, ਅੱਛਾ ਜੀ।
ਬਹਿਣਾ ਪੈ ਗਿਆ ਉਹਨਾਂ ਨੂੰ, ਬਹਿ ਗਏ। ਰੋਟੀਆਂ ਰੋਟੀਆਂ ਲਾਈਆਂ, ਆ ਕੇ ਦੇਖਿਆ,
ਹੂੰ ਹੂੰ ਹੂੰ।
ਕਹਿੰਦੀ ਹੋ ਜੂਗਾ ਠੀਕ। ਇਹ ਕਿਹੜੀ ਗੱਲ ਆ, ਹੋ ਜੂਗਾ।
ਹੂੰ। ਹੂੰ।
ਨਸਵਾਰ ਲੈਂਦੀ ਸੀ ਉਹ,
ਅੱਛਾ, ਨਸਵਾਰ ਲੈਂਦੀ ਸੀ, ਠੀਕ ਆ।
ਉਹਨੇ ਡੱਬੀ ਕੱਢੀ, ਨਸਵਾਰ ਦੀ ਚੁਟਕੀ ਭਰੀ, ਜਿਹੜਾ ਖਾਲੀ ਨੱਕ ਸੀ ਉਹਦੇ ਵਿੱਚ ਐਂ ਕਹਿੰਦੀ ਸਾਹ ਲੈ।
ਹਾਂ। ਹਾਂ।
ਮੈਂ ਕੀਤਾ, ਉਹਨੂੰ ਛਿੱਕ ਆਈ ਜ਼ੋਰ ਦੀ, ਆਹ ਉਹ ਦਾਣਾ ਨਿਕਲ ਗਿਆ, ਉਹ ਜਾ ਪਿਆ।
ਹਾਂ। ਹਾਂ।
ਉਹ ਮੁਰਗੇ ਤੁਰਦੇ ਚੁਗਦੇ ਸੀ ਉੱਥੇ, ਉਹੀ ਚਿੱਟਾ ਮੁਰਗਾ ਲਾਲ ਕਰ ਗਈ, ਉਹਨੇ ਆ ਕੇ ਦਾਣਾ ਖਾਧਾ।
ਅੱਛਾ। ਦਾਣਾ ਖਾ ਲਿਆ। ਉਹੀ ਗੱਲ ਆ ਜੀ ਚਾਚਾ ਜੀ ਕਹਿੰਦੇ।
ਉਹ ਜੱਟ ਨੇ ਕਿਹਾ, ਹੇ ਮਾਲਕਾ, ਤੇਰੀਆਂ ਜਿਹੜੀਆਂ ਕੁਦਰਤਾਂ ਨੇ ਨਾ, ਬੇਪਰਵਾਹੀਆਂ ਨੇ, ਦੱਸ ਕਿੱਥੇ ਮੁਰਗਾ।
ਹਾਂ।
ਜੇ ਮੈਂ ਐਵੇਂ ਜਿੱਦ ਕਰਕੇ ਬੁੜੀ ਨੇ ਏਦਾਂ ਕਿਹਾ ਨਾ ਕਰਦਾ, ਨਾਲੇ ਮੈਂ ਤਕਲੀਫ ਨਾ ਭਰਦਾ।
ਹਾਂ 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 ਹਾਂ। ਤਕਲੀਫ ਨਾ ਭੋਗਦਾ, ਕਰਮਾਂ ਦਾ ਦੁੱਖ ਆ। ਉਹਦੇ ਕਰਮਾਂ 'ਚ ਲਿਖਿਆ ਹੋਇਆ ਸੀ ਉਹਨੇ।
ਕਰਮਾਂ 'ਚ ਲਿਖਿਆ ਹੋਇਆ ਸੀ।
ਉਹਨੇ ਪ੍ਰੀਖਿਆ ਲਈ, ਠੀਕ ਹੈ, ਕਿਸਮ ਦੀ ਪ੍ਰੀਖਿਆ ਹੀ ਸੀਗੀ।
ਹਾਂ,
ਇਹ ਕਿਸੇ ਨੂੰ ਸਾਧ ਸੰਤ ਨੂੰ, ਕਿਸੇ ਨੂੰ ਤੁਰਦੇ ਜਾਂਦੇ ਨੂੰ, ਕਦੇ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ ਚਾਹੀਦਾ ਜੀ।
ਲੇਕਿਨ ਇੱਕ ਤੈਨੂੰ ਹੋਰ ਦੱਸਦਾ, ਹਾਂ, ਇੱਕ ਤੈਨੂੰ ਹੋਰ ਦੱਸਦਾ ਛੋਟੀ।
ਕੋਈ ਵੀ ਕੋਈ ਵੀ ਇਨਸਾਨ ਆ। ਹਾਂਜੀ।
ਅਕਬਰ ਤੇ ਬੀਰਬਲ ਜਿਹੜੇ ਹੋਏ ਨੇ, ਅਕਬਰ ਬੀਰਬਲ ਨੂੰ ਕਹਿੰਦਾ, ਜਿਹੜੀ ਕੰਨੀ ਸੁਣੀ ਗੱਲ ਸੱਚ ਹੁੰਦੀ ਆ ਜਾਂ ਅੱਖੀਂ ਦੇਖੀ ਸੱਚ ਹੁੰਦੀ ਆ?
ਹਾਂਜੀ ਹਾਂਜੀ। ਹਾਂ। ਅਕਬਰ ਨੇ ਜਾਣੀ ਬੀਰਬਲ ਨੂੰ ਕਿਹਾ।
ਅਕਬਰ ਨੇ ਬੀਰਬਲ ਨੂੰ ਪੁੱਛਿਆ
ਇਹ ਅੱਖੀਂ ਦੇਖੀ ਗੱਲ
ਵੀ ਜਿਹੜੀ ਅੱਖੀਂ ਦੇਖੀ ਸੱਚ ਹੁੰਦੀ ਆ ਕਿ ਕੰਨੀ ਸੁਣੀ ਸੱਚ ਹੁੰਦੀ ਆ?
ਕਿ ਕੰਨੀ ਸੁਣੀ ਸੱਚ ਹੁੰਦੀ? ਹਾਂ।
ਕਹਿੰਦਾ ਜੀ ਅੱਖਾਂ ਦੇਖੀ ਕੰਨੋਂ ਸੁਣੀ ਤਾਂ ਝੂਠ ਹੁੰਦੀ ਹੁੰਦੀ ਆ, ਕਈ ਵਾਰੀ ਅੱਖੋਂ ਦੇਖੀ ਵੀ ਝੂਠ ਹੋ ਜਾਂਦੀ।
ਝੂਠ ਹੋ ਜਾਂਦੀ ਆ। ਹਾਂ।
ਕਹਿੰਦਾ ਸਾਲਾ ਪਾਗਲ ਹੋ ਗਿਆ ਵਜ਼ੀਰ ਤਾਂ ਮੇਰਾ, ਮੈਂ ਇੰਨਾ ਸਿਆਣਾ ਸਮਝਦਾ, ਇਹ ਅੱਖੋਂ ਦੇਖੀ ਗੱਲ ਝੂਠ ਕਿੱਦਾਂ ਹੋ ਗਈ?
ਹਾਂ। ਕਿੱਦਾਂ ਹੋਈ? ਹਾਂ।
ਉਹ ਕਹਿੰਦਾ ਮਹਾਰਾਜ ਕੋਈ ਨਾ ਕੋਈ ਟਾਈਮ ਆਊ ਤੁਹਾਨੂੰ ਦੱਸੂਗਾ।
ਹਾਂਜੀ।
ਕੁਛ ਦਿਨ ਲੰਘੇ, ਇੱਕ ਦਿਨ ਰਾਜਾ ਉੱਠਿਆ, ਕਹਿੰਦਾ ਮੇਰਾ ਸਰੀਰ ਡਾਊਨ ਜਿਹਾ। ਉਹਨੇ ਜੋਧਾ ਬੱਲੀ ਨੂੰ ਕਿਹਾ
ਹੂੰ।
ਮੈਂ ਕਚਹਿਰੀ ਤੇ ਜਾਣਾ ਪੈਣਾ, ਚੱਲ ਮੈਂ ਮਾੜੀ ਗੱਲ ਬੰਦ ਕਰਕੇ ਆ ਜਾਊਂਗਾ ਥੋੜ੍ਹੇ ਚਿਰ ਖੋਲ੍ਹ ਕੇ ਬੰਦਿਆਂ ਦਾ ਡਿਊਟੀ ਲਾ ਕੇ, ਹਾਜ਼ਰੀ ਲਾ ਕੇ, ਤੇ ਕਚਹਿਰੀ ਰਹਿ ਗਿਆ।
ਹੂੰ ਹੂੰ, ਹੂੰ।
ਮਾੜਾ ਮੋਟਾ ਸੀ, ਠੀਕ ਹੋ ਗਿਆ। ਉਹਦੇ ਜਿਹੜਾ ਕਮਰਾ ਸੀ ਨਾ, ਉੱਥੇ ਇੱਕ ਸਫਾਈ ਕਰਨ ਵਾਸਤੇ ਬੰਦਾ ਆਉਂਦਾ ਹੁੰਦਾ।
ਹਾਂਜੀ। ਅੱਛਾ ਜੀ।
ਉਹਨੇ ਬਿਸਤਰਾ ਚੱਕਣਾ, ਝਾੜਨਾ, ਥੱਲੇ ਝਾੜੂ ਮਾਰਨਾ। ਗੰਦ ਤਾਂ ਨਹੀਂ ਸੀ ਹੁੰਦਾ, ਫਿਰ ਵੀ ਉਹ ਝਾੜੂ ਮਾਰ ਕੇ ਛਿੱਟਾ ਦੇ ਕੇ ਬਿਸਤਰਾ ਦੁਬਾਰਾ ਵਿਛਾਉਣਾ, ਵਿਛਾ ਕੇ ਫਿਰ ਉਹਨੇ ਜਾਣਾ।
ਹਾਂਜੀ ਹਾਂਜੀ। ਅੱਛਾ ਜੀ। ਹੂੰ।
ਬਿਸਤਰਾ ਵਿਛਾ ਕੇ ਆਇਆ, ਲੰਘਣ ਲੱਗਿਆ, ਉਹਨਾਂ ਠੁੱਡਾ ਲੱਗਿਆ, ਉਹਦਾ ਹੱਥ ਐਂ ਲੱਗਿਆ ਬਿਸਤਰੇ ਤੇ ਵੀ ਇੰਨਾ ਹੱਥ ਉਹਦਾ ਬਿਸਤਰੇ ਦੇ ਥੱਲੇ ਉਤਰ ਗਿਆ, ਇੰਨਾ ਪੋਲਾ ਸੀ ਜਾਣੀ।
ਅੱਛਾ। ਅੱਛਾ। ਭੋਲਾ ਸੀਗਾ।
ਕਹਿੰਦਾ ਯਾਰ ਇੰਨਾ ਪੋਲਾ ਬਿਸਤਰਾ, ਮੈਂ ਤਾਂ ਅੱਗੇ ਕਹਿੰਦਾ ਸੀ ਵੀ ਰਾਜਾ ਕਿੱਦਾਂ ਸੌਂਦਾ ਹੋਊ, ਇਹ ਐਂ ਸੌਂਦੇ ਆ ਵੀ ਇਹਨਾਂ ਨੂੰ ਇੰਨੀ ਇੰਨੀ ਬਿਪਤਾ ਹੁੰਦੀ ਆ।
ਹਾਂ। ਹਾਂ।
ਦੇਖੀਏ ਪੈ ਗਿਆ, ਹੁਣ ਕਹਿੰਦਾ ਰਾਜਾ ਤਾਂ ਹੈ ਨਹੀਂ। ਉੱਪਰ ਇਹਨੂੰ ਮੂੰਹ ਕਰਕੇ ਪੈ ਗਿਆ, ਉੱਤੇ ਲੈ ਲਿਆ ਉਹਨੇ ਕੰਬਲ, ਕੰਬਲ ਸੀ ਉੱਤੇ ਪਿਆ, ਕੰਬਲ ਲੈ ਲਿਆ।
ਹੂੰ। ਹਾਂਜੀ।
ਉਹਨੂੰ ਪੈ ਪੈ ਨੂੰ ਇੰਨਾ ਕੂਲਾ ਬਿਸਤਰਾ, ਨੀਂਦ ਆ ਗਈ।
ਨੀਂਦ ਆ ਗਈ।
ਜੋਧਾ ਮੱਲੀ ਨੇ ਦੇਖਿਆ ਵੀ ਟਾਈਮ ਕਾਫੀ ਹੋ ਗਿਆ, ਰਾਜਾ ਬਿਮਾਰ ਸੀ, ਵੀ ਘਰ ਨਹੀਂ ਆਇਆ, ਹੋ ਸਕਦਾ ਸਿੱਧੇ ਕਮਰੇ 'ਚ ਹੀ ਚਲਾ ਗਿਆ ਹੋਵੇ।
ਹੂੰ। ਹਾਂਜੀ ਹਾਂਜੀ।
ਉਹ ਭਾਈ ਦੇਖਦੀ ਦਿਖਾਉਂਦੀ ਕਮਰੇ 'ਚ ਗਈ, ਦੇਖਦੀ ਆ ਕਿ ਬੰਦਾ ਲੰਮਾ ਪਿਆ, ਕੁਛ ਉਹਨੇ ਕੰਬਲ ਉੱਤੇ ਲਿਆ ਹੋਇਆ, ਕਹਿੰਦੀ ਉਹਨੇ ਪਛਾਣਿਆ ਨਹੀਂ।
ਹਾਂਜੀ।
ਕਹਿੰਦੇ ਉਹੀ ਗੱਲ ਹੋਈ, ਰਾਜਾ ਪਤਾ ਨਹੀਂ ਕਦੋਂ ਦਾ ਆ ਕੇ ਤੇ ਪਿਆ ਉਹ ਬਿਮਾਰ।
ਹਾਂਜੀ।
ਜੇ ਉੱਥੇ ਘਰ ਆਉਂਦਾ ਉਹਨੂੰ ਮੈਂ ਦਵਾਈ ਬੂਟੀ ਕਿੱਦਾਂ। ਕਹਿੰਦੀ ਚੱਲ ਜਦੋਂ ਉੱਠੂ ਦੇਖੀ ਜੂ। ਉਹ ਨਾਲ ਪੈ ਗਈ ਉਹਦੇ ਉਰਲੇ ਪਾਸੇ, ਰਾਜਾ ਇੱਧਰ ਪਿਆ, ਉਹ ਉੱਧਰ ਪਿਆ ਬੰਦਾ ਸਫਾਈ ਵਾਲਾ, ਉਹ ਨਾਲ ਪੈ ਗਈ ਉਹਦੇ ਰਾਜੇ ਦੇ।
ਅੱਛਾ ਜੀ। ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਕਈ ਤਾਂ ਕੋਈ ਘੰਟਾ ਦੋ ਘੰਟੇ ਦਾ ਅੱਧਾ ਘੰਟਾ ਬੀਤਿਆ, ਕਚਹਿਰੀ ਬੰਦ ਹੋਣ ਦਾ ਟਾਈਮ ਹੋਇਆ, ਬੰਦ ਹੋ ਗਈ।
ਹਾਂਜੀ।
ਰਾਜਾ ਪਹਿਲਾਂ ਆਪਣੇ ਕਮਰੇ 'ਚ ਹੀ ਜਾਂਦਾ ਹੁੰਦਾ ਸੀ।
ਹਾਂਜੀ।
ਜਦ ਕਮਰੇ 'ਚ ਗਿਆ, ਦੇਖਦਾ ਇੱਕ ਬੰਦਾ ਪਿਆ ਮੇਰੇ ਬਿਸਤਰੇ 'ਤੇ, ਰਾਣੀ ਉਹਦੇ ਨਾਲ ਪਈ ਆ, ਰਾਣੀ ਉਹਦੇ ਨਾਲ ਪਈ ਆ।
ਹਾਂ, ਕੌਣ ਆ? ਕੌਣ ਆ? ਹਾਂ ਹਾਂ ਹਾਂ।
ਲੱਗਿਆ ਕਿਰਪਾਨ ਲੈ ਕੇ ਵੱਢਣ। ਫੇਰ ਕਹਿੰਦਾ ਮੈਂ ਨਹੀਂ ਵੱਢਣੀ ਇਹ ਤਾਂ। ਦਿਲ 'ਚ ਸੋਚਿਆ ਮੈਂ ਵਜ਼ੀਰ ਨੂੰ ਜਾਂ ਕਿਸੇ ਨੂੰ ਬੁਲਾ ਲੈਂਦਾ।
ਹਾਂ। ਮੈਂ ਲਾ ਲੈਂਦਾ।
ਉਹਨੇ ਬੀਰਬਲ ਨੂੰ ਬੁਲਾ ਲਿਆ। ਬੀਰਬਲ ਨੂੰ ਕਹਿੰਦਾ ਆ ਦੇਖ, ਹੁਣ ਦੱਸ ਕੰਨੀ ਸੁਣੀ ਸੱਚ ਹੁੰਦੀ ਆ ਜਾਂ ਅੱਖੀਂ ਦੇਖੀ ਸੱਚ ਹੁੰਦੀ ਆ?
ਹੂੰ।
ਕਹਿੰਦਾ ਬਾਦਸ਼ਾਹ ਸਲਾਮਤ, ਤੁਹਾਨੂੰ ਮੈਂ ਕਿਹਾ ਕਈ ਵਾਰੀ ਅੱਖੀਂ ਦੇਖੀ ਵੀ ਝੂਠ ਹੋ ਜਾਂਦੀ ਆ।
ਝੂਠ ਹੋ ਜਾਂਦੀ ਆ। ਹੂੰ।
ਕਹਿੰਦਾ ਇਹ ਕਿੱਦਾਂ?
ਹੂੰ।
ਬਸ ਕਹਿੰਦਾ ਦੇਖ ਲਾ ਫਿਰ, ਮੈਂ ਤਾਂ ਕਹਿੰਦਾ ਇਹ ਮਾਰ ਦੇਣੀ ਆ ਜਨਾਨੀ।
ਹੂੰ।
ਮੈਂ ਰਾਜਾ ਹਾਂ, ਇੱਕ ਇੱਥੇ ਸਫਾਈ ਕਰਮਚਾਰੀ ਆ, ਇਹ ਇਹਦੇ ਨਾਲ ਮੇਰੇ ਬਿਸਤਰੇ ਤੇ ਪਿਆ, ਇਹਦੇ ਨਾਲ ਇਹਨੇ ਇੰਨੀ ਕਿੱਦਾਂ ਪਿਆਰ ਪੈ ਗਿਆ, ਇਹ ਨਾਲ ਕਿੱਦਾਂ ਪੈ ਗਿਆ?
ਸਫਾਈ ਕਰਮਚਾਰੀ ਆ, ਉਹ ਮੇਰੇ ਬਿਸਤਰੇ ਤੇ ਕਿਵੇਂ ਪੈ ਗਿਆ? ਹੂੰ। ਇਹ ਨਾਲ ਕਿੱਦਾਂ, ਹਾਂ, ਕਿੱਦਾਂ ਲੈ, ਹਾਂ, ਨਾਲ ਕਿੱਦਾਂ ਪਈ ਆ? ਅੱਛਾ।
ਉਹਨੂੰ ਨਹੀਂ ਮਾਰਨਾ, ਇਹਨੂੰ ਮਾਰਨਾ। ਕਹਿੰਦਾ
ਹਾਂ।
ਕਹਿੰਦਾ ਰੁਕ ਜਾ, ਮਾਰ। ਉਹਨੇ ਨਾ ਕੰਬਲ ਇੰਨਾ ਕੁ ਲੜ ਚੱਕਿਆ, ਉਹਦੇ ਬੰਬਲ ਨੂੰ ਵੱਟਿਆ, ਵੱਟ ਕੇ ਨਾ ਰਾਜੇ ਦੀ ਨੱਕ 'ਚ ਦੇ ਦਿੱਤਾ।
ਹਾਂ। ਅੱਛਾ। ਅੱਛਾ।
ਰਾਜੇ ਨੂੰ ਜਦੋਂ ਨੱਕ 'ਚ ਕੋਈ ਚੀਜ਼ ਆਵੇ, ਛੇਕਾ ਜ਼ੋਰ ਦੇ ਆਚ, ਰਾਣੀ ਦੀ ਅੱਖ ਖੁੱਲ੍ਹ ਗਈ, ਉਹਦੀ ਵੀ ਖੁੱਲ੍ਹ ਗਈ।
ਹਾਂਜੀ। ਹਾਂਜੀ।
ਉਹ ਉੱਠ ਕੇ ਕਹਿੰਦਾ ਮਾਤਾ ਤੂੰ ਇੱਥੇ ਕਹਿੰਦੇ ਮੈਂ ਤਾਂ ਪਿਆ ਸੀ, ਤੂੰ ਤਾਂ ਦੇਖ ਲੈਂਦੀ ਵੀ ਤੂੰ ਕਿਉਂ ਪਈ ਸੀ ਇੱਥੇ?
ਹਾਂ। ਹਾਂ।
ਕਹਿੰਦੀ ਮੈਂ ਮੇਰੇ ਏਦਾਂ ਪਈ ਵੀ ਰਾਜੇ ਤੋਂ ਸਿਵਾਏ ਇਸ ਪਲੰਘ ਤੇ ਹੋਰ ਕੌਣ ਪਿਆ।
ਕੌਣ ਪੈ ਸਕਦਾ ਵਾ?
ਬੀਰਬਲ ਕਹਿੰਦਾ ਹੁਣ ਲਿਆ ਕਿਰਪਾਨ, ਵੱਢ ਦੇ ਜਿਹਨੂੰ ਵੱਢਣਾ।
ਵੱਢਣਾ ਜਿਹਨੂੰ ਵੱਢਦੇ।
ਹੁਣ ਦੱਸ ਵੀ ਅੱਖਾਂ ਦੇਖੀ ਵੀ ਝੂਠ ਹੋ ਗਈ ਕਿ ਨਹੀਂ?
ਹਾਂ, ਹੋ ਗਈ।
ਤੂੰ ਤਾਂ ਕਹਿੰਦਾ ਕੰਨੋਂ ਦੇਖੀ, ਕੰਨੋਂ ਸੁਣੀ ਝੂਠ ਹੁੰਦੀ ਆ, ਅੱਖਾਂ ਦੇਖੀ ਵੀ ਝੂਠ ਹੋ ਗਈ।
ਝੂਠ ਹੁੰਦੀ ਆ।
ਠੀਕ ਹੈ ਨਾ?
ਉਹੀ ਗੱਲ ਆ ਜੀ, ਕਈ ਗੱਲਾਂ ਇਦਾਂ ਦੀਆਂ ਹੁੰਦੀਆਂ ਨੇ, ਆਪਾਂ ਕਹਿ ਦਿੰਦੇ ਆ ਨਾ ਫਲਾਨਾ ਉੱਥੇ ਦੇਖਿਆ ਸੀਗਾ ਮੈਂ ਐਂ ਇਦਾਂ ਹਨਾ, ਤੇ ਹਾਂ ਹੋ ਸਕਦਾ ਜੀ ਉਹ ਕਿਸੇ ਹੋਰ ਕੰਮ ਗਿਆ ਹੋਵੇ ਤੇ ਬੰਦਾ
ਐ ਦੇਖਿਆ ਸੀ ਨਾ, ਉਹ ਆ ਗਿਆ, ਕੋਈ ਹੋਰ ਕੰਮ ਗਿਆ ਹੋਵੇ, ਉਹ ਤੇ ਬੁੜੀ ਕੋਈ ਹੋਰ ਕੰਮ ਲੈਟਰਨ ਬਾਥਰੂਮ ਤੇ ਜਾਂਦੀ ਹੋਵੇ।
ਹਾਂ ਕੋਈ ਹੋਰ। ਇਹ ਕਹਾਵਤਾਂ ਨੇ ਜੀ ਪਿੰਡਾਂ ਦੇ ਵਿੱਚ ਜੀ, ਕੋਈ ਕੋਈ ਕਈ ਸੱਚੀਆਂ ਨੇ, ਕਈ ਝੂਠੀਆਂ ਹੁੰਦੀਆਂ ਨੇ, ਕਈ ਝੂ ਝੂਠੀਆਂ ਗੱਲਾਂ ਨੂੰ ਸੱਚ ਬਣਾ ਲੈਂਦੇ ਨੇ।
ਕੁਛ ਸੱਚੀਆਂ ਵੀ ਨੇ,
ਠੀਕ ਆ, ਇਹ ਕਹਾਵਤ ਹੈ। ਹੁਣ ਕਹਾਵਤ ਦਾ ਇਹ ਚਾਚਾ ਜੀ ਨੇ ਗੱਲ ਸੁਣਾਈ ਆ ਜੀ ਕਿ ਕਈ ਵਾਰੀ ਨਾ ਅੱਖੀਂ ਦੇਖੀ ਗੱਲ ਵੀ ਝੂਠੀ ਹੁੰਦੀ ਆ ਉਹਦਾ।
ਇਹ ਤਾਂ ਝੂਠੀ ਹੁੰਦੀ, ਕੰਨਾਂ ਸੁਣੀ ਤਾਂ ਝੂਠੀ ਹੋ ਹੀ ਜਾਂਦੀ ਆ।
ਹਾਂ, ਕੰਨੋਂ ਸੁਣੀ ਤਾਂ ਝੂਠੀ ਹੋ ਜਾਂਦੀ ਆ, ਝੂਠੀ ਹੋ ਸਕਦੀ ਆ।
ਕਹਿੰਦਾ ਅੱਖਾਂ ਦੇਖੀ ਗੱਲ ਕਿੱਦਾਂ ਝੂਠੀ ਹੋ ਸਕਦੀ ਆ, ਹੋ ਗਈ ਨਾ।
ਹੂੰ, ਸਹੀ ਗੱਲ ਆ, ਬਹੁਤ ਸੋਹਣੀ।
ਏਦਾਂ ਦੀਆਂ ਕਹਾਣੀਆਂ ਮੈਂ ਤੀਜੀ ਜਮਾਤ 'ਚ ਪੜ੍ਹਦਾ ਸੀ,
ਹਾਂ, ਇਹ ਬਜ਼ੁਰਗ ਨੇ ਜੀ ਆਪਣੇ, ਕਹਿੰਦੇ ਤੀਸਰੀ ਜਮਾਤ ਦੇ ਵਿੱਚ ਇਹ ਕਹਾਣੀਆਂ ਪੜ੍ਹਦੇ ਹੁੰਦੇ ਸੀਗੇ ਤੇ ਉਹ ਯਾਦ ਨੇ ਅੱਜ ਵੀ, ਤੇ ਬੈਠੇ ਸੁਣਾਉਣ ਲੱਗ ਗਏ।
ਸੱਤ ਸਾਲ ਦੀ ਮੇਰੀ ਉਮਰ ਸੀ ਜਦ ਮੈਂ ਪੜ੍ਹਨ ਲੱਗਿਆ।
ਹਾਂਜੀ
ਚੌ- ਚੌਥੀ ਜਮਾਤ 'ਚ ਮੈਂ ਹੋ ਗਿਆ ਸੀ, ਚਾਰ ਸਾਲ ਮੈਨੂੰ ਉਹ ਗਿਆਰਾਂ ਸਾਲ ਹੋ ਗਏ ਨਾ।
ਹਾਂਜੀ, ਹੋ ਗਏ ਜੀ, ਹੋ ਗਏ।
ਉਨੱਤੀ ਇੱਕੀ ਸੀ ਸੀ ਚੌਥੀ ਚ, ਫਿਰ ਉੱਥੋਂ ਬਾਹਰ ਕੱਢ ਦੇਣਾ ਸੀ ਦੂਜੇ ਸਕੂਲ ਲਈ, ਚੌਥੀ ਦਾ ਸੀ ਸਕੂਲ ਤੀਜੀ ਤੱਕ।
ਹਾਂ ਬਿਲਕੁਲ ਜੀ, ਬਿਲਕੁਲ ਜੀ।
ਜਦ ਮੈਂ ਕਿਤਾਬ 'ਚ ਸਾਡੀ 'ਚ ਕਹਾਣੀ ਸੀ ਤੀਜੀ ਦੀ,
ਹੂੰ, ਦੇਖੋ ਚਾਚਾ ਜੀ ਨੂੰ ਉਹ ਤੀਜੀ ਦੀ ਕਿਤਾਬ ਦੇ ਵਿੱਚ ਇਹ ਕਹਾਣੀ ਸੀਗੀ ਤੇ ਅੱਜ ਵੀ ਯਾਦ ਆ ਇਹ ਜਿਹੜੀ ਇਹਨਾਂ ਨੇ ਹੁਣ ਸੁਣਾਈ।
ਜਿਹੜੀ ਤੁਹਾਨੂੰ ਮੈਂ ਹੁਣ ਦੱਸਣ ਲੱਗਿਆ।
ਸਾਡੇ ਚਾਚਾ ਜੀ ਕਹਾਣੀ ਸੁਣਾ ਕੇ ਜੀ ਚਲੇ ਗਏ, ਕਹਾਵਤਾਂ। ਆਹ ਮੁੰਡਾ ਕੌਣ ਆ ਬਈ ਗੁਰਨਾਮ ਸਿੰਘ?
ਹਾਂ ਚਾਚਾ, ਮਾਰ ਪਿੱਛੇ ਕਰ।
ਕੌਣ ਆ ਮੁੰਡਾ?
ਇਹ ਮੇਰੇ ਸਾਲੇ ਦਾ ਮੁੰਡਾ।
ਅੱਛਾ, ਇਹ ਮੁੰਡੇ ਦੇ ਰਿਸ਼ਤੇਦਾਰ ਦਾ ਮੁੰਡਾ। ਤੂੰ ਮੂੰਹ ਮੂੰਹ ਨੀਵਾਂ ਕਰਦਾ ਸੀ ਬਈ, ਕੀ ਗੱਲ ਆ? ਦੱਸ।
ਪੱਤਾਂ ਕਾਲੇ ਚੌਲ ਡੁੱਲ ਗਏ ਸੀ, ਚੌਲ ਡੁੱਲ ਗਏ।
ਹੈਂ, ਚੌਲ ਡੁੱਲ ਗਏ? ਹਾਂ, ਇਹਦੇ ਚੌਲ ਡੁੱਲ ਗਏ ਜੀ, ਇਹ ਇਕੱਠੇ ਕਰਨ ਲੱਗਿਆ ਪਿਆ ਥੱਲੋਂ, ਪਰ ਲੱਭੇ ਹੈ ਨਹੀਂ। ਮੈਨੂੰ ਤਾਂ ਆਪ ਨਹੀਂ ਲੱਭੇ। ਕਿੱਥੇ ਆ ਬਈ ਤੇਰੇ ਚੌਲ? ਕਿੱਧਰ ਗਏ? ਹੈਂ, ਠੀਕ ਆ। ਹਾਂ ਦੱਸ ਚੌਲ ਕਿੱਥੇ ਗਏ? ਆਹ ਮੁੰਡੇ ਦੇ ਜੀ ਚੌਲ ਡਿੱਗ ਗਏ ਜੀ, ਇਹ ਹੁਣ ਚੌਲ ਲੱਭਦਾ ਫਿਰਦਾ, ਹੁਣ ਇਹ ਨਹੀਂ ਪਤਾ ਕਿੱਥੇ ਗਏ।
ਉਹ ਬੁਰਾ ਕਮਾ ਗਿਆ ਚੌਲਾਂ ਦਾ।
ਕਹਿੰਦਾ ਚੌਲ ਗਵਾਚ ਗਏ ਜੀ ਮੇਰੇ। ਉਹ ਬਜ਼ੁਰਗਾਂ ਦੀਆਂ ਗੱਲਾਂ ਜੀ, ਕਹਿੰਦੇ ਨੇ ਹੁੰਦੇ ਸਿਆਣੇ ਬੰਦੇ ਦੇ ਕੋਲ ਬੈਠ ਕੇ ਜੀ ਵਧੀਆ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਚਲੇ ਗਏ ਜੀ ਉਹ ਕਹਾਣੀ ਸੁਣਾ ਕੇ ਜੀ। ਆਹ ਬੱਚੇ ਬੈਠੇ ਨੇ ਇੱਧਰ, ਆਹ ਚੌਲ ਡੁੱਲ ਗਏ ਜੀ ਇਹਦੇ, ਇਹ ਹੁਣ ਲੱਭੇ ਨਹੀਂ ਹੈਗੇ ਇਹਨੂੰ ਜੀ। ਹੂੰ ਆਹ ਫਿਰ ਹੁਣ ਤੇਰਾ ਗੋਡਾ ਠੀਕ ਆ ਗੁਰਨਾਮ ਸਿੰਘ ਜੀ?
ਹਾਂ, ਹੁਣ ਤਾਂ ਠੀਕ।
ਇਹ ਮੁੰਡੇ ਨੂੰ ਤੁਸੀਂ ਦੇਖਿਆ ਹੋਣਾ ਜੀ, ਇਹਦੇ ਵਿਚਾਰੇ ਦੇ ਸੱਟ ਲੱਗ ਗਈ ਸੀਗੀ, ਹੁਣ ਠੀਕ ਆ।
ਸੈਂਟਰੀ ਦਾ ਕੰਮ ਕਰਦਾ ਇਹ। ਦੇਖੋ ਇਹ 'ਚ ਕਲਾ ਕਿੰਨੀ ਹੈ ਜੀ। ਇਹ ਮਲਵਈ ਗਿੱਧੇ ਦਾ ਮਾਹਰ ਜੀ, ਠੀਕ ਹੈ ਜੀ, ਕਲਾਕਾਰ ਆ ਪੂਰਾ, ਬੈਂਡ ਮਾਸਟਰ ਵੀ ਆ ਜੀ। ਦੂਜੇ ਨੰਬਰ 'ਤੇ ਸੈਂਟਰੀ ਦਾ ਕੰਮ ਪੂਰਾ ਵਧੀਆ ਜਾਣਦਾ। ਕਿਸੇ ਨੇ ਕੋਈ ਕੰਮ ਕਰਮ ਕਰਵਾਉਣਾ ਹੋਵੇ ਤਾਂ ਜ਼ਰੂਰ ਸੰਪਰਕ ਕਰਿਓ। ਨੰਬਰ ਦੱਸ ਬੋਲ ਕੇ।
ਅਠਾਨਵੇਂ ਸੱਤ ਸੌ ਅੱਸੀ ਬਹੱਤਰ ਦੋ ਸੌ ਚਾਰ।
ਅਠਾਨਵੇਂ ਸੱਤ ਸੌ ਅੱਸੀ ਬਹੱਤਰ ਦੋ ਸੌ ਚਾਰ ਇਹ ਮੁੰਡੇ ਦਾ ਨੰਬਰ ਆ ਜੀ। ਕਿਸੇ ਨੇ ਕੰਮ ਕਰਾਉਣਾ ਹੋਵੇ ਤਾਂ ਕਾਲ ਕਰ ਸਕਦੇ ਹੋ ਜੀ। ਠੀਕ ਹੈ ਜੀ। ਹਾਂ ਯਾਰ, ਕਿੰਨੀ ਗਰਮੀ ਆ ਯਾਰ, ਕਿੰਨੀ ਗਰਮਾਇਸ਼ ਆ।
ਸਵੇਰੇ ਤਾਂ ਆਏ ਸੀਗੀ ਥੋੜੀ ਜਿਹੀ ਬੱਦਲਵਾਈ ਜਿਹੀ ਹੋਈ ਸੀ।
ਬੱਦਲ ਬੱਦਲਵਾਈ ਸੀਗੀ, ਦੇਖੋ ਹੁਣ ਧੁੱਪ ਬਹੁਤ ਜ਼ਿਆਦਾ ਧੁੱਪ ਨਿਕਲੀ ਹੋਈ ਆ। ਦਰਖਤਾਂ ਦੀ ਛਾਵੇਂ ਬੈਠੇ ਸੀਗੇ ਜੀ। ਆ ਮੁੰਡਾ ਕਹਿੰਦਾ ਮੇਰੇ ਚੌਲ ਗਵਾਚ ਗਏ ਜੀ। ਹੁਣ ਮੈਂ ਕਿਹਾ ਤੈਨੂੰ ਚੌਲ ਕਿੱਥੋਂ ਲੱਭ ਕੇ ਦੇਈਏ? ਹੈਂ,
ਕੜੀ ਚੌਲ।
ਚੌਲ ਗੁੰਮ ਹੋ ਗਏ ਤੇਰੇ?
ਨਹੀਂ।
ਹਾਂ, ਕਿੱਥੇ ਗਏ?
ਕੁਝ ਨਹੀਂ ਗੁੰਮ ਹੋਇਆ।
ਹਾਂ, ਕਿੱਥੇ ਗਏ?
ਕੁਝ ਗੁੰਮ ਹੀ ਨਹੀਂ ਹੋਇਆ।
ਕੁਛ ਨਹੀਂ ਗੁੰਮ ਹੋਇਆ। ਲੈ ਇਹ ਕਹਿੰਦਾ ਮੇਰਾ ਕੁਛ ਗੁੰਮ ਨਹੀਂ ਹੋਇਆ ਜੀ। ਇੱਥੇ ਰੌਲਾ ਪੈ ਗਿਆ ਜੀ, ਕਹਿੰਦੇ ਮੇਰੇ ਚੌਲ ਗੁੰਮ ਹੋ ਗਏ। ਦੱਸ, ਕਹਿੰਦੇ ਮੇਰਾ ਕੁਛ ਗੁੰਮ ਨਹੀਂ ਹੋਇਆ। ਤੂੰ ਨਹੀਂ ਲੱਭ ਕੇ ਦਿੱਤੇ?
ਇਹਦੇ ਗੁੰਮ ਹੋਇਆ।
ਲੈ ਉਹ ਉਹ ਤੈਨੂੰ ਕਹੀ ਜਾਂਦਾ ਮੁ- ਉਹ ਤੈਨੂੰ ਕਹੀ ਜਾਂਦਾ।
ਸਿਰ ਧਰ ਲੂੰ ਥੱਲੇ ਨੂੰ ਕਰਦੇ ਪਏ।
ਹਾਂ ਬਈ ਗੁਰਨਾਮ, ਕਿਹਦੇ ਗੁੰਮ ਹੋਏ ਨੇ ਚੌਲ?
ਇਹੀ ਲੱਭਦਾ ਹੀ ਥੱਲੇ ਡੱਕੇ ਮਾਰ ਮਾਰ ਕੇ।
ਅੱਛਾ, ਵੇ ਲਾ ਡੱਕੇ ਮਾਰੀ ਜਾਂਦਾ ਹਜੇ ਵੀ ਜੀ। ਲੱਭੇ ਤਾਂ ਮੈਨੂੰ ਵੀ ਨਹੀਂ। ਹੁਣ ਜਿਹੜੇ ਕੀੜੇ ਨੇ ਚੱਕਣੇ ਆ ਜੀ, ਉਹ ਆਪ ਖਿਲਾਰੀ ਲੱਭਦਾ ਫਿਰਦਾ ਸੀ ਫਰੋਲ ਕੇ। ਤੇ ਦੱਸ ਹੁਣ ਤੂੰ ਦੁਕਾਨ ਤੇ ਲੈ ਕੇ ਜਾਣੇ ਆਪਦੀ ਤੇ ਇਕੱਠੇ ਕਰਕੇ। ਅਸਲ ਦੇ ਵਿੱਚ ਜੀ ਇਹ ਦੁਕਾਨਦਾਰ ਆ ਜੀ ਮੁੰਡਾ। ਇਹਨੂੰ ਜੇ ਕੋਈ ਚੀਜ਼ ਲੱਭ ਜਾਂਦੀ ਹੈ ਨਾ, ਦੁਕਾਨ ਤੇ ਲੈ ਜਾਂਦਾ। ਬਾਅਦ ਦੇ ਵਿੱਚ ਇਹਨੂੰ ਰੀਨਿਊ ਕਰਕੇ ਨਾ ਜੀ, ਰੀਸਟੋਰ ਕਰਕੇ ਵੇਚ ਦਿੰਦਾ। ਹਾਂਜੀ ਦੋਸਤੋ, ਵਾਪਸ ਆ ਗਏ ਜੀ ਗਰਾਊਂਡ ਚੋਂ। ਚਾਚਾ ਜੀ ਦੀਆਂ ਗੱਲਾਂ ਸੁਣੀਆਂ, ਬੱਚਿਆਂ ਨਾਲ ਗੱਲਾਂ ਬਾਤਾਂ ਕਰਕੇ ਵਾਪਸ ਆ ਗਏ। ਸੋ ਇੱਕ ਕਹਾਵਤ ਹੈ, ਜ਼ਰੂਰ ਸੁਣਿਓ। ਪੁਰਾਣੀਆਂ ਗੱਲਾਂ ਤਾਂ ਵੈਸੇ ਹੀ ਬਜ਼ੁਰਗਾਂ ਦੀਆਂ ਗੱਲਾਂ ਕਹੀਆਂ ਬਹੁਤ ਚੰਗੀਆਂ ਹੁੰਦੀਆਂ। ਜ਼ਰੂਰ ਦੇਖਿਓ ਤੇ ਸੁਣਿਓ। ਸੋ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ ਜੀ।